ਕੇਰਾ ਫੇਰੀਂਚਾ ਕੋ ਵੀ ਸੰਗੀਪ ਪ੍ਰਸ਼ਾਸਨ ਨੂੰ ਮਰਦਾਬਾਦ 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 ਭਾਈ ਸਾਰਿਆਂ ਦੀ ਆਵਾਜ਼ ਆਵੇ ਕੱਲੇ-ਕੱਲੇ ਦੀ ਤਾਂ ਜੋ ਜਿਹੜੇ ਵੀ ਇੱਥੇ ਅਫੀਸ਼ਰ ਬੈਠੇ ਨੇ ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚ ਜਾਵੇ ਮੇਰੇ ਸਾਹ ਨਾਲ ਲੰਗਰ ਆਪਾਂ ਸਾਰਿਆਂ ਨੇ ਛਕ ਲਿਆ ਇੰਨੀ ਕਿ ਐਨਰਜੀ ਹੈਗੀ ਆ ਠੀਕ ਆ ਉੱਚੀ ਆਵਾਜ਼ ਚ ਬੀਜੂ ਪ੍ਰਸ਼ਾਸਨ ਮਦਦ ਬੀਜੂ ਪ੍ਰਸ਼ਾਸਨ ਕਦਾ ਕੀ ਮੇਰਾ ਮੇਰੀ ਚਾਸਵੀ ਸੰਗੀ ਪ੍ਰਸ਼ਾਸਨ ਮਰਦਾਬਾਦ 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 ਬੀਜੇਪੀ ਸਰਕਾਰ ਮਰਦਾਬਾਦ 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 ਸੰਗੀ ਪ੍ਰਸ਼ਾਸਨ ਮਰਦਾਬਾਦ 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 ਸੰਗੀ ਬੀਸੀ ਮਰਦਾਬਾਦ ਮਰਦਾਬਾਦ

ਮਰਦਾਬਾਦ ਮਰਦਾਬਾਦ ਸੰਗੀ ਵੀ ਸੀ ਹਾਏ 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 ਮਿੱਠੀ ਧਨਰਬਾਦੀ ਪੰਜਾਬ ਯੂਨੀਵਰਸਿਟੀ ਪਟਿਆਲਾ ਦੀ ਮਿੱਠੀ ਧਨਰਬਾਦੀ ਪੰਜਾਬ ਯੂਨੀਵਰਸਿਟੀ ਪਟਿਆਲਾ ਦੀ ਸੁਹਾ ਫੁੱਲ ਗੁਲਾਬਦਾਰ ਘੰਟੀ ਕਰ ਪੰਜਾਬ ਦਾ پی وی مرداباد مردا باد وی سی ہائے ہائے مرد آباد مرد آباد مرد آبادی مرد آباد مرداب مردابی مرد آباد دی پنجاب آباد پنجاب دی فل گلاب چنڈی گھر پنجاب دا سوہا فل گلاب چنڈی گھر پنجاب دا مٹھی تو دی پنجاب ہی پنجاب دی سٹوڈیٹ یونٹی جندہ باز جندہ باز جندہ باز سٹوڈیٹ یونٹی جندہ باز اگر بھائی جندہ باز جندہ باز مٹھی تو دی اگر بھائی مٹھی تو نرباب دی پنجاب ہی پنجاب دی ਜੰਗੀਰ ਜਿਸਟਰ ਮੁਰਦਾਬਾਦ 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 ਜੰਗੀਰ ਜਿਸਟਰ ਮੁਰਦਾਬਾਦ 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 ਮਿੱਠੀ ਤੋਂ ਨਰਬਾਬ ਦੀ ਪੰਜਾਬੀ ਸਵੀ ਪੰਜਾਬੀ ਸੁਹਾਗ ਫੁੱਲ ਗੁਲਾਬਦਾਰ ਕਹਿਣਾ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਸੁਹਾਗ ਫੁੱਲ ਗੁਲਾਬਦਾਰ ਜੰਡੀਗੜ ਪੰਜਾਬ ਦਾ ਇੱਕ ਬਾਈ ਜਿੰਨੇ ਵੀ ਭਰਾ ਖੜੇ ਨੇ ਆਪਦੇ ਸਾਰੇ ਦੋਸਤਾਂ ਮਿੱਤਰਾਂ ਨੂੰ ਫੋਨ ਕਰ ਦੋ ਆਪਾਂ ਮਾਰਚ ਸ਼ੁਰੂ ਕਰਨ ਲੱਗੇ ਆ ਤਾਂ ਜੋ ਜਲ ਤੋਂ ਜਲ ਦੇ ਇੱਥੇ ਆਪਣੇ ਸਾਰੇ ਪਹੁੰਚ ਜਾਂਦੇ ਆਪਾਂ ਭਾਰੀ ਗਿਣਤੀ ਦੇ ਵਿੱਚ ਆਪਣਾ ਜਿਹੜਾ ਰੋਸ਼ ਪ੍ਰਦਰਸ਼ਨ ਹੈ ਉਹ ਇਹਨਾਂ ਨੂੰ ਜ਼ਾਹਰ ਕਰ ਸਕੀਏ ਦੋਸਤੋ ਇਸ ਮਾਰਚ ਦੇ ਰਾਹੀਂ ਹਾਂਜੀ ਦੋਸਤੋ ਇਸ ਮਾਰਚ ਦੇ ਰਾਹੀਂ ਅੱਜ ਅਸੀਂ ਸਾਰੇ ਨੌਜਵਾਨਾਂ ਨੂੰ ਚਾਹੇ ਉਹ ਚੰਡੀਗੜ੍ਹ ਦੇ ਨੇ ਚਾਹੇ ਉਹ ਪੰਜਾਬ ਦੇ ਨੇ ਚਾਹੇ ਉਹ ਹਰਿਆਣੇ ਦੇ ਨੇ ਚਾਹੇ ਉਹ ਹਿਮਾਚਲ ਦੇ ਨੇ ਸਾਰਿਆਂ ਨੂੰ ਅਸੀਂ ਕੱਲ ਪੰਜਾਬ ਯੂਨੀਵਰਸਿਟੀ ਬਾਦ ਕਰਦਾ ਸੱਦਾ ਦੇ ਰਹੇ ਹਾਂ ਤੇ ਉਹ ਨੌਜਵਾਨ ਜਿਹੜੇ ਹਜੇ ਵੀ ਸੋਚਦੇ ਨੇ ਕਿ ਇਹ ਮਸਲਾ ਬਹੁਤ ਛੋਟਾ ਹੈ ਤੇ ਉਹ ਹਜੇ ਵੀ ਆਪਣੇ ਘਰਾਂ 'ਚ ਬੈਠੇ ਨੇ ਤੇ ਅਸੀਂ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ ਉਹਦਾ ਮਾਸ ਵੀ ਨਹੀਂ ਉਹਦਾ ਖੱਲ ਵੀ ਨਹੀਂ ਜਿਹੜੇ ਕੌਮ ਦੇ ਖੂਨ 'ਚੋਂ ਗਈ ਗੈਰਤ ਉਹ ਅੱਜ ਵੀ ਨਹੀਂ ਤੇ ਉਹ ਕੱਲ ਵੀ ਨਹੀਂ ਸਾਡੇ ਖੂਨ ਚ ਹੋ ਜੀ ਗੈਰਤ ਨਹੀਂ ਗਈ ਇਸ ਯੂਨੀਵਰਸਿਟੀ ਪ੍ਰਸ਼ਾਸਨ ਨੇ ਅਸੀਂ ਕੱਲ ਲੂ ਕੰਡੇ ਖੜੇ ਕਰਾ ਕੇ ਹਟਾਂਗੇ 100% ਖੜੇ ਕਰਾਵਾਂਗੇ ਤੇ ਯੂਨੀਵਰਸਿਟੀ ਸਾਨੂੰ ਪੁੱਛਦੀ ਹੈ ਕਿ ਸਾਨੂੰ ਤਕਲੀਫ ਕੀ ਹੈ ਸਾਨੂੰ ਤਕਲੀਫ ਹੈ ਖਾਕੀ ਨਿੱਕਰ ਤੋਂ ਸਾਨੂੰ ਤਕਲੀਫ ਹੈ ਇਸ ਯੂਨੀਵਰਸਿਟੀ ਦੇ ਸੰਗੀ ਪ੍ਰਸ਼ਾਸਨ ਤੋਂ ਜਿਹੜੇ ਵਾਰ-ਵਾਰ ਸਾਡਾ ਹੱਕ ਦੱਬਣਾ ਚਾਹੁੰਦੇ ਨੇ ਸੋ ਸਾਰਿਆਂ ਨੂੰ ਅਪੀਲ ਹੈ ਇਹ ਹੁਣ ਵੀ ਮਾਰਚ ਸਾਰਿਆਂ ਨੇ ਅੱਗੇ ਚਾਹੋ ਕੇ ਹਿੱਸਾ ਲੈਣਾ ਤੇ ਕੱਲੂ ਵੀ ਅਸੀਂ 26 ਤਰੀਕ ਨੂੰ ਵੱਧ ਛੜ ਕੇ ਹਿੱਸਾ ਲਵਾਂਗੇ ਪੀਯੂ ਆਤਾ ਟੀ ਮਦਦਾਬਾਦ ਭਾਈ ਇੱਕੇ ਨਾਰਾ ਲਾਲੋ ਦੇ ਲਾਲੋ ਇੱਕ ਨਾਰਾ ਲਾਲੋ ਚੜਿਆ ਫੁੱਲ ਗੁਲਾਬ ਦਾ ਚੜਿਆ ਫੁੱਲ ਗੁਲਾਬ ਦਾ ਚੰਨੀ ਗਰ ਫੁੱਲ ਗੁਲਾਬ ਦਾ ਬੋਲੇ ਇੱਕ ਸੋਹ ਨਿਹਾਰ ਨਿਹਾਰ ਜੀ ਆਇਆਂ ਜੰਮਦਾਬਾ ਦੋਸਤੋ ਆਪਣਾ ਕੱਲ ਦਾ ਪ੍ਰੋਗਰਾਮ ਬਹੁਤ ਵੱਡਾ ਹੈ ਸਾਥੀਓ ਆਪਾਂ ਦਾ ਜੋਸ਼ ਜਿਹੜਾ ਨਾਰਿਆਂ ਦੇ ਵਿੱਚੋਂ ਆਪਾਂ ਆਉਂਦੀ ਅੱਜ ਜਿਹੜੀ ਇਥੋਂ ਦੀ ਹਾਕਮ ਸਰਕਾਰ ਹੈ ਉਹ ਤੋਂ ਪਛਾਈਏ ਹੋਏ ਹੱਥ ਖੜੇ ਕਰਕੇ ਨਾਰਾ ਲਾਵਾਂਗੇ ਮਿੱਟੀ ਮਿੜਿਆ ਫੁੱਲ ਗਲਾਬ ਦਾ ਜੰਮੀ ਗੇ ਪੰਜਾਬ ਦਾ ਮਿੜਿਆ ਫੁੱਲ ਗਲਾਬ ਦਾ ਜੰਮੀ ਗੇ ਪੰਜਾਬ ਦਾ ਧੀ ਤੋਂ ਨਿਰਬਾਤ ਦੀ ਜੰਮਦਾਬਾ ਜੰਮਦਾਬਾ ਬੋਲੇ ਕਿਸਾਨੀ ਵਾਲੇ ਸੋਨਹਾਲ ਸਿੰਘ ਵਾਲੇ ਆਪਾਂ ਮਾਰਚ ਸ਼ੁਰੂ ਕਰਦੇ ਆਂ ਇੱਧਰ ਆਪਣਾ ਰੂਟ ਬਣਦਾ ਐ ਇੱਥੋਂ ਆਪਾਂ 2 ਨੰਬਰ ਗੇਟ ਵੱਲ ਜਾਣਾਗਾ ਸੋ ਜਿਹੜੇ ਲੀਡਰ ਆਪਣੇ ਜਿੰਨੇ ਵੀ ਦੋਸਤ ਮਿੱਤਰ ਨੇ ਪਹਿਲਾਂ ਆਪਾਂ ਮੂਹਰੇ ਲੱਗਾਂਗੇ ਉਹ ਸਭ ਨਾਲ ਰੂਟ ਤੈਅ ਕਰ ਲਾਂਗੇ ਆਪਾਂ ਇਹੋ ਮਾਰਚ ਸ਼ੁਰੂ ਕਰਾਂਗੇ ਦੋਸਤੋ ਆ ਬਾਈ ਰੱਖਿਓ ਅਕੱਲਾਬ ਦਾ ਜੰਦੀ ਜੰਦਾਬਾ ਜੀ ਜੰਦਾਬਾ ਠੀਕ ਹੈ ਨਾ ਜੰਦਾਬਾ ਆਇਆ ਭਾਈ ਸਾਰੇ ਨਾਲ ਹੀ ਆਜੋ ਚਲੋ ਚਲੋ ਵੀਰੇ ਚਲੋ ਪੂਰੇ ਹੋ ਲੈਣ ਤੋਂ ਮਿੱਠੂ ਤੋਂ ਨਰਬਾਹ ਦੀ ਸਾਰੀ ਨਰਬਾਹ ਦੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੋੜਾ ਮੋੜਾ ਸਾਥੀ ਭਾਈ ਯਾਰ ਮੀਡੀਆ ਤਾਂ ਨਿਕਲ ਜਾਣ ਦੋ ਚਲੋ ਮੈਂ ਕਿ ਚਪੀਟਾਂ ਮੀਡੀਆ ਵਾਲਿਆਂ ਦੇ ਬਹਾਦਰ ਬਹਾਦਰ ਕਰੋ we oh, oh.

ਦੋਸਤੋ ਦੇਖ ਸਕਦੇ ਹੋ ਤੁਸੀਂ ਜਿਹੜਾ ਕਿ ਕਰੋੜ ਮਾਰਚ ਕੱਢਣਾ ਸੀਗਾ ਸਟੂਡੈਂਟਸ ਨੇ ਯੂਨੀਵਰਸਿਟੀ ਦੇ ਵਿੱਚ ਤੇ ਇਹ ਮਾਰਚ ਕਹਿ ਲੋ ਸਟਾਰਟ ਆ ਤੇ ਕੱਢ ਰਹੇ ਆ ਦੋਸਤੋ